ਆ ਚੋਰੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਨਾਲ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਆ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਪਰਿਵਾਰ ਆ, ਇਹ ਪਰਿਵਾਰ ਦੇ ਤਿੰਨ ਬੱਚੇ ਆ ਔਰ ਤਿੰਨੋਂ ਬੱਚੇ ਵਿਦੇਸ਼ ਗਏ ਹੋਏ ਆ, ਦੋ ਲੜਕੇ ਔਰ ਇੱਕ ਲੜਕੀ, ਔਰ ਬਜ਼ੁਰਗ ਮਾਤਾ ਪਿਤਾ ਹੀ ਘਰ ਦੇ ਵਿੱਚ ਰਹਿੰਦਾ ਹੈ। ਤਾਂ ਚੋਰ ਰਾਤ ਨੂੰ ਆਉਂਦੇ ਆ ਘਰ ਦੇ ਵਿੱਚ, ਦੱਸਿਆ ਜਾ ਰਿਹਾ ਕੰਧ ਟੱਪ ਕੇ, ਤੇ ਜਦੋਂ ਘਰ ਦੇ ਵਿੱਚ ਦਾਖਲ ਹੁੰਦੇ ਆ ਤਾਂ ਗਲਾ ਘੁੱਟਣਾ ਸ਼ੁਰੂ ਕਰ ਦਿੰਦੇ ਆ ਕਮਰੇ ਦੇ ਵਿੱਚ ਉਸ ਬੱਚਿਆਂ ਦੇ ਪਿਤਾ ਦਾ। ਤਾਂ ਥੋੜੀ ਬਹੁਤਾ ਜਦੋਂ ਰੌਲਾ ਪਾਉਂਦਾ ਤਾਂ ਉਸ ਦੀ ਜਿਹੜੀ ਪਤਨੀ ਆ ਉਹ ਉੱਠਦੀ ਆ, ਤਾਂ ਉਹ ਉਹਨੂੰ ਪੁੱਛਦੀ ਆ ਕਿ ਕੀ ਹੋਇਆ, ਤਾਂ ਦੇਖਦੇ ਆ ਕਿ ਸਾਹਮਣੇ 5-6 ਜਣੇ ਜਿਹੜੇ ਚੋਰ ਸੀਗੇ ਉਹ ਖੜੇ ਸੀ। ਤਾਂ ਉਹਨਾਂ ਨੇ ਕਿਹਾ ਕਿ ਜੋ ਕੁਛ ਹੈਗਾ ਸਾਨੂੰ ਦੇ ਦਿਓ। ਬੜੀ ਹੈਰਾਨੀ ਦੀ ਗੱਲ ਆ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਬੰਦੂਕ ਮੰਗੀ, ਕਹਿੰਦੇ ਵੀ ਬੰਦੂਕ ਦਿਓ ਸਾਨੂੰ। ਤਾਂ ਉਸ ਪਰਿਵਾਰ ਨੇ ਡਰਦੇ ਹੋਏ ਉਹਨਾਂ ਨੂੰ ਦੱਸ ਦਿੱਤਾ ਕਿ ਫਲਾਨੀ ਜਗ੍ਹਾ ਤੇ ਘਰ 'ਚ ਬੰਦੂਕ ਪਈ ਆ, ਬੰਦੂਕ, ਪਿਸਤੌਲ, 2-2.5 ਲੱਖ ਰੁਪਈਆ, ਘਰ ਦੇ ਵਿੱਚ ਸਾਰਾ ਸਮਾਨ ਦਾ ਖਲਾਰਾ ਪਾ ਦਿੱਤਾ। ਉਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖ ਜਾਏਗਾ। ਔਰ ਤੁਹਾਨੂੰ ਦੱਸੀਏ ਕਿ 10-12 ਤੋਲੇ ਸੋਨਾ ਵੀ ਪਿਆ ਸੀਗਾ, ਉਹ ਵੀ ਲੈ ਕੇ ਫਰਾਰ ਹੋ ਗਏ। ਔਰ ਦੱਸਿਆ ਜਾ ਰਿਹਾ ਉਸ ਬਜ਼ੁਰਗ ਦੇ ਵੱਲੋਂ ਕਿ ਜਦੋਂ ਲੁਟੇਰੇ ਚੋਰ ਜਾਣ ਲੱਗੇ ਸੀ ਤਾਂ ਕਹਿੰਦੇ ਕਿ ਤੁਹਾਨੂੰ ਗੋਲੀ ਦੇ ਨਾਲ ਉਡਾ ਦਿਆਂਗੇ ਅਗਰ ਤੁਸੀਂ ਕੋਈ ਰੌਲਾ ਪਾਇਆ ਜਾਂ ਪਿੱਛੇ ਆਏ। ਤਾਂ ਪਰਿਵਾਰ ਨੇ ਕੀ ਕੀਤਾ ਕਿ ਉਹਨਾਂ ਨੂੰ ਜਾਣ ਦਿੱਤਾ ਔਰ ਉਸ ਤੋਂ ਬਾਅਦ ਇਹ ਘਟਨਾ ਪੁਲਿਸ ਦੇ ਧਿਆਨ ਦੇ ਵਿੱਚ ਆਉਂਦੀ। ਹਾਲਾਂਕਿ ਸੀਸੀਟੀਵੀ ਖੰਗਾਲੇ ਜਾ ਰਹੇ ਆ, ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਲੇਕਿਨ ਫਿਲਹਾਲ ਹਜੇ ਤੱਕ ਕੋਈ ਵੀ ਜਿਹੜਾ ਲੁਟੇਰਾ ਜਾਂ ਚੋਰ ਆ ਉਹ ਟਰੇਸ ਨਹੀਂ ਹੋਇਆ। ਇਹ ਖਬਰ ਤਰਨਤਾਰਨ ਦੀ ਆ, ਕਦਗਿੱਲ ਪਿੰਡ ਦੀ ਘਟਨਾ ਦੱਸੀ ਜਾ ਰਹੀ ਆ। ਤਾਂ ਪਰਿਵਾਰ ਦੇ ਵਿੱਚ ਸਿਰਫ ਦੋ ਹੀ ਮੈਂਬਰ ਸੀ, ਜਿਸ ਦੇ ਕਾਰਨ ਜਿਹੜੀ ਇਹ ਘਰ ਦੇ ਵਿੱਚ ਰਹਿੰਦੇ ਸੀ ਔਰ ਉਸ ਤੋਂ ਬਾਅਦ ਜਿਹੜੀ ਰਾਤ ਨੂੰ ਕਰੀਬ 1 ਵਜੇ ਦੇ ਆਸ-ਪਾਸ ਇਹ ਘਟਨਾ ਹੋਈ ਆ। ਹੋਰ ਪਰਿਵਾਰ ਨੇ ਇਸ ਦੇ ਬਾਰੇ ਕੀ ਕੁਝ ਜਾਣਕਾਰੀ ਦਿੱਤੀ ਆ, ਉਹ ਤੁਸੀਂ ਆਪ ਸੁਣ ਲਵੋ।
ਕੀ ਗੱਲਬਾਤ ਹੋਈ ਤੇ ਕਿਹਨਾਂ ਦਾ ਘਰ ਹੈ, ਕੀ ਹੈ?
ਇਹ ਮੇਰੇ ਵੱਡੇ ਭਰਾ ਜਰਨੈਲ ਸਿੰਘ ਦਾ ਘਰ ਵਾ, ਪਿੰਡ ਕਾਦੀਗਲ ਸਾਡਾ। ਅਤੇ ਰਾਤ ਨੂੰ ਕੋਈ 8-10 ਬੰਦੇ ਕੰਧ ਟੱਪ ਕੇ 1 ਕੁ ਵਜੇ ਤਕਰੀਬਨ ਇਹਨਾਂ ਦੇ ਘਰ ਆਏ ਆ। ਇਹਨਾਂ ਨੂੰ ਸੁੱਤਿਆਂ ਨੂੰ ਉਹਨਾਂ ਨੇ ਫੜ ਲਿਆ, ਇਹਨਾਂ ਦਾ ਕੁੱਟ ਕਟਾਇਆ ਕੀਤਾ, ਇਹਨਾਂ ਨੂੰ ਬੰਨ੍ਹ ਲਿਆ ਉਹਨਾਂ ਕਮਰੇ 'ਚ। ਆਪ ਸਾਰੇ ਕਮਰਿਆਂ ਦੀਆਂ ਤਲਾਸ਼ੀਆਂ ਲਈਆਂ, ਜਿਹਦੇ ਵਿੱਚ ਉਹ ਤਕਰੀਬਨ 20 ਕੁ ਤੋਲੇ ਸੋਨਾ ਲੈ ਗਏ, ਦੋ ਹਥਿਆਰ ਸੀਗੇ, ਨਾਲ 2 ਲੱਖ ਰੁਪਈਆ ਸੀ, ਬਾਕੀ ਲੀੜਾ ਕੱਪੜਾ ਲੈ ਗਏ ਸਾਰਾ। ਆਪੇ ਜਿਸ ਤਰ੍ਹਾਂ ਆਏ ਉਸ ਤਰ੍ਹਾਂ ਮੁੜ ਕੇ ਇਹਨਾਂ ਨੂੰ ਕੁੱਟਦੇ ਰਹੇ ਆ, ਇਹਦਾ ਗਲ ਘੁੱਟਦੇ ਰਹੇ ਆ। ਜਦੋਂ ਇਹਦਾ ਸਾਹ ਬੰਦ ਹੋ ਗਿਆ, ਮੁੜ ਕੇ ਇਹਦੀਆਂ ਚੀਕਾਂ ਨਿਕਲੀਆਂ, ਮੁੜ ਕੇ ਪਾਣੀ ਵੀ ਪਾਇਆ ਉਹਨਾਂ ਥੋੜ੍ਹੇ ਇਹਦੇ ਮੂੰਹ 'ਚ ਵੀ ਮਰ ਹੀ ਨਾ ਜਾਂਦਾ ਹੋਵੇ।
ਕਿੰਨਾ ਚਿਰ ਇਹ ਕਾਰਵਾਈ ਕਰਦੇ ਰਹੇ ਚੋਰ?
ਇਹ ਘੰਟਾ ਸਵਾ ਘੰਟਾ ਕਾਰਵਾਈ ਕਰਦੇ ਰਹੇ।
ਇਹਨਾਂ ਦੇ ਬੱਚੇ ਕਿੱਥੇ ਆ?
ਇਹਦੇ ਬੱਚੇ ਬਾਹਰ ਆਸਟ੍ਰੇਲੀਆ ਵਾ, ਯੂਰਪ 'ਚ। ਹਾਂ।
ਤੇ ਹੁਣ ਕੋਈ ਪੁਲਿਸ ਕਾਰਵਾਈ ਕਰ ਰਹੀ?
ਪੁਲਿਸ ਨੇ ਬਹੁਤ ਸਵੇਰ ਦਾ ਬਹੁਤ ਸਾਡਾ ਸਾਥ ਦਿੱਤਾ, ਰਾਤ ਹੀ ਪੁਲਿਸ ਆ ਗਈ ਸੀਗੀ। ਅਤੇ ਹੁਣ ਆਪਣੇ DSP ਸਾਹਿਬ, ਇੰਸਪੈਕਟਰ ਸਾਹਿਬ ਜੋ ਆ ਕੈਮਰੇ ਆ ਅਤੇ ਜੋ ਉਹਨਾਂ ਦੇ ਨਿਸ਼ਾਨ ਪੈਰਾਂ ਦੇ ਆ, ਉਹ ਸਾਰੇ ਮੁੰਡੇ ਆ ਅਤੇ ਸਾਰੀ ਕਾਰਵਾਈ।
ਕੀ ਲੱਗਦਾ ਵਾ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ?
ਇਹ ਤਾਂ ਖਤਮ, ਬੇੜਾ ਗਰਕ ਹੋ ਗਿਆ ਜੀ, ਖਤਮ ਹੋ ਗਿਆ, ਕੋਈ ਬੰਦਾ ਸੇਫ ਰਿਹਾ ਨਹੀਂ ਗਿਆ। ਚਲੋ ਅਸੀਂ ਤਾਂ ਫਿਰ ਵੀ ਸ਼ੁਕਰ ਕਰਦੇ ਹਾਂ ਸਾਡਾ ਬੰਦਾ ਤਾਂ ਬਚ ਗਿਆ।
ਕੀ ਕਹਿਣਾ ਚਾਹੁੰਦੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਇਹ ਕਾਰਵਾਈ ਬੰਦੇ ਫੜੇ ਹੋਣੇ ਚਾਹੀਦੇ, ਸਾਡਾ ਸਮਾਨ ਵਾਪਸ ਹੋ ਜੇ, ਮਤਲਬ ਬੰਦਿਆਂ ਦਾ ਪਤਾ ਤਾਂ ਲੱਗ ਜਾਏ ਵੀ ਜਿਹੜਾ ਐਡਾ ਦੁਸ਼ਮਣ ਸਾਡਾ ਕਿਹੜਾ ਇੱਥੇ ਜੰਮ ਪਿਆ।
ਕੀ ਗੱਲਬਾਤ ਹੋਈ ਹੈ ਸਾਰੀ?
ਵੀਰ, ਮੇਰਾ ਨਾਂ ਹੈਗਾ ਵਾ ਪਰਮਜੀਤ, ਕੱਦਗਿੱਲ ਪਿੰਡ ਆ। ਅਤੇ ਸਾਡੇ ਕਮਰੇ 'ਚ ਆਏ ਆ ਬੰਦੇ, ਛੇ ਜਣੇ ਆਏ। ਮੈਂ ਵੇਖੇ ਤਿੰਨ ਅੰਦਰ ਵੜ ਗਏ ਆ ਅਤੇ ਤਿੰਨ ਇਹਨਾਂ ਨੂੰ ਪੈ ਗਏ ਆ ਅਤੇ ਇਹਨਾਂ ਦਾ ਗਲ ਘੁੱਟਦੇ ਸੀ ਉਹ ਅਤੇ ਇਹਨਾਂ ਦੀਆਂ ਚੀਕਾਂ ਜਿਹੀਆਂ ਨਿਕਲਣ, ਮੇਰੀ ਅੱਖ ਲੱਗੀ। ਮੈਂ ਦਬਦਬ ਉੱਠ ਕੇ ਆਖਿਆ, ਮੈਂ ਕਿਹਾ, ਕੀ ਹੋਇਆ ਤੁਹਾਨੂੰ? ਅਤੇ ਜਦੋਂ ਇੰਨੀ ਗੱਲ ਤੇ ਕੋਈ ਨਹੀਂ, ਅਤੇ ਮੈਂ ਐਂ ਕਰਕੇ ਵੇਖਿਆ ਅਤੇ ਬੰਦੇ ਖਲੋਤੇ ਪੰਜ ਛੇ।
ਹੂੰ
ਅਤੇ ਮੈਂ ਕਿਹਾ, ਭਰਾ, ਇਹਨੂੰ ਨਾ ਕੁਛ ਵੀ ਆਖਿਓ, ਇਹਨਾਂ ਦੇ ਦਿਲ ਦਾ ਪ੍ਰਸ਼ਨ ਹੋਇਆ ਵਾ।
ਹੂੰ
ਅਤੇ ਆਂਦੇ ਤੁਹਾਡੇ ਕੋਲ ਸਮੈਕ ਵਾ, ਦਿਓ ਸਾਨੂੰ।
ਹੂੰ
ਮੈਂ ਕਿਹਾ, ਭਰਾਵਾ, ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਹਾਂ, ਅਸੀਂ ਕਦੀ ਸਮੈਕ ਦਾ ਕੰਮ ਨਹੀਂ ਇਹੋ ਜਿਹਾ ਕਰਦੇ।
ਹੂੰ
ਅਤੇ ਆਂਦੇ ਫਿਰ ਸਾਨੂੰ ਰਫਲ ਚਾਹੀਦੀ ਤੁਹਾਡੀ।
ਹੂੰ
ਅਤੇ ਇਹਨਾਂ ਨੇ ਕਹਿ ਦਿੱਤਾ ਵੀ ਪੇਟੀ 'ਤੇ ਪਈ ਆ, ਲੈ ਜਾਓ।
ਹੂੰ।
ਅਤੇ ਉਹ ਪੇਟੀ ਤੋਂ ਰਫਲ ਵੀ ਲੈ ਗਏ, ਪਿਸਤੌਲ ਵੀ ਲੈ ਗਏ, 2-2.5 ਲੱਖ ਰੁਪਈਆ ਸੀ ਉਹ ਲੈ ਗਏ, 10-12 ਤੋਲੇ ਸੋਨਾ ਲੈ ਗਏ। ਅਤੇ ਮੁੜ ਕੇ ਸਾਨੂੰ ਬਾਅਦ 'ਚ ਜਾਣ ਲੱਗੇ ਕਹਿ ਕੇ ਵੀ ਜੇ ਤੁਸੀਂ ਇੱਥੋਂ ਹਿੱਲੇ ਨਾ ਤਾਂ ਵੇਖਿਓ ਤੁਹਾਨੂੰ ਗੋਲੀ ਨਾਲ ਹੀ ਉਡਾ ਦੇਣਾ ਵਾ। ਮੈਂ ਭਰਾਵਾ, ਅਸੀਂ ਨਹੀਂ ਹਿੱਲਦੇ, ਜੋ ਤੁਹਾਡਾ ਜੀਅ ਕਰਦਾ ਕਰੀ ਜਾਓ।
ਕੋਈ ਲੀੜਾ ਕੱਪੜਾ ਵੀ, ਕੀਮਤੀ ਚੀਜ਼ਾਂ ਹੋਰ ਵੀ ਖੜੀਆਂ?
ਵੀਰ, ਮੈਨੂੰ ਹੁਣ ਉਹਨਾਂ ਖਲਾਰਾ ਬੜਾ ਪਾਇਆ ਵਾ, ਇੱਕ ਟੈਚੀ ਖਾਲੀ ਕਰਕੇ ਸੁੱਟਿਆ, ਹੁਣ ਪਤਾ ਨਹੀਂ ਵੀ ਵਿੱਚੋਂ ਸਮਾਨ ਲੈ ਗਏ ਆ ਕਿ ਕੱਪੜਿਆਂ ਦੇ ਥੱਲੇ ਆ ਗਿਆ। ਇਸ ਗੱਲ ਨੂੰ ਮੈਂ ਸ਼ਾਦੀ ਨਹੀਂ ਦੇ ਸਕਦੀ, ਹੁਣ ਇਹ ਅੰਦਰ ਨਹੀਂ ਵੜਨ ਦੇਣ ਡਏ ਅਜੇ।
ਹੂੰ ਹੂੰ।
ਅਤੇ ਹੋਰ ਅਜੇ ਮੈਨੂੰ ਪਤਾ ਨਹੀਂ ਕੋਈ ਵੀ।
ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਵੀ ਜਾਣ ਲੱਗੇ ਕੋਈ ਹਮਲਾ ਹੁਮਲਾ ਨਹੀਂ ਕੀ ਕਰਕੇ ਗਏ, ਲੁੱਟ ਕੇ ਲੈ ਗਏ?
ਨਹੀਂ ਨਹੀਂ,
ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਨਹੀਂ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਇਸ ਗੱਲ ਦਾ, ਸਾਨੂੰ ਜੁੜਨਾ ਚਾਹੀਦਾ ਇਨਸਾਫ। ਅਸੀਂ ਕਿਸੇ ਦੀ ਮਾੜੀ ਨਾ ਕਰੀਏ, ਚੰਗੀ ਨਾ ਕਰੀਏ, ਅਤੇ ਇਹ ਕੰਮ ਹੋਣਾ ਨਹੀਂ ਚਾਹੀਦਾ।
ਬੱਚੇ ਕਿੰਨੇ ਤੁਹਾਡੇ, ਕਿੱਥੇ ਆ?
ਬੱਚੇ ਬੇਟਾ ਸਾਡੇ ਬਾਹਰ ਆ। ਹਾਂਜੀ।
ਕਿੰਨੇ ਬੱਚੇ ਆਪਣੇ?
ਦੋ ਕਾਕੇ, ਇੱਕ ਗੁੱਡੀ, ਤਿੰਨੇ ਬਾਹਰ ਆ।
ਇਹ ਕਿਹੜਾ ਪਿੰਡ ਹੈਗਾ ਤੇ ਕੀ ਮਾਮਲਾ ਹੋਇਆ ਇੱਥੇ ਜੀ?
ਇਹ ਜਰਨੈਲ ਸਿੰਘ ਜੀ ਨੇ ਸਰਦਾਰ ਜੀ, ਇਹਨਾਂ ਦੇ ਬੱਚੇ ਸਾਰੇ ਬਾਹਰ ਨੇ ਅਤੇ ਕੱਦਗਿੱਲ ਪਿੰਡ ਆ ਅਤੇ ਇਹਦੇ ਵਿੱਚ ਰਾਤ ਆ ਕੇ ਇਹ ਚੋਰ ਆਏ ਆ ਪੰਜ ਛੇ ਜਣੇ ਅਤੇ ਉਹਨਾਂ ਨੇ ਆ ਕੇ ਰਫਲ, ਪਿਸਤੌਲ ਅਤੇ ਥੋੜ੍ਹੀ ਪੈਸੇ ਆ ਅਤੇ ਇੱਕ ਸੋਨਾ ਲੈ ਕੇ ਚੋਰੀ ਕਰਕੇ ਲੈ ਗਏ ਜੀ।
ਕਿੰਨਾ ਕੁ ਸੋਨਾ ਸਰ ਖੜਿਆ?
ਇਹਨਾਂ ਦੇ ਮੁਤਾਬਕ 20 ਕਹਿ ਰਹੇ ਆ, ਚੈੱਕ ਕਰ ਰਹੇ ਹਾਂ ਜੀ।
ਤੇ ਆਪਣੇ ਵੱਲੋਂ ਕਿਸ ਤਰ੍ਹਾਂ ਦੀ ਜਾਂਚ ਚੱਲ ਰਹੀ ਸਰ ਹੁਣ?
ਬਿਲਕੁਲ ਜਾਂਚ ਕਰ ਰਹੇ ਹਾਂ ਜੀ ਇਹਨਾਂ ਦਾ। ਇੱਕ ਨੇ ਆਪਣੇ ਜਿਹੜੇ ਰਫਲ ਲੈ ਕੇ ਗਏ ਆ, ਉਹ ਕਿੰਨੇ ਕੁ ਲੱਭ ਹੋ ਜਾਣੀ ਟ੍ਰੇਸ ਜੀ।
ਨਹੀਂ ਤਾਂ ਪੰਜ
ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਕੋਈ ਮਿਲੀ ਸਰ?
ਭਾਜੀ ਚੈੱਕ ਕਰ ਰਹੇ ਹਾਂ ਜੀ।
ਮਾਮਲਾ ਮੂਮਲਾ ਸਰ ਕਿਵੇਂ ਦਰਜ?
ਬਿਲਕੁਲ ਦਰਜ ਹੋਇਆ ਜੀ।